ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ rajvirjawanda ਨੂੰ ਲੈ ਕੇ ਤਕਰੀਬਨ ਤਕਰੀਬਨ ਦੋ ਮਹੀਨੇ ਤੋਂ ਬਾਅਦ ਜਿਹੜੀ ਸਾਹਮਣੇ ਆਈ ਹੈ, ਉਸਨੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਬਹੁਤ ਖਬਰਾਂ ਆਈਆਂ ਕਿ ਉਸ ਦੇ ਮਾਮੇ ਨੇ ਕਤਲ ਕਰਵਾ ਦਿੱਤਾ, ਦੋਸਤਾਂ ਨੇ ਕਤਲ ਕਰਵਾ ਦਿੱਤਾ, ਪਤਨੀ ਨੇ ਕਤਲ ਕਰਵਾ ਦਿੱਤਾ ਤੇ ਕਦੇ ਕਿਸੇ ਤੇ ਨਿਸ਼ਾਨੇ ਸਾਧੇ ਜਾਂਦੇ, ਕਦੇ ਕਿਸੇ ਤੇ। ਪਰ ਜਿਹੜੀ ਹੁਣ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਸਨੇ ਸਾਰੇ ਪੰਜਾਬ ਦੇ ਲੋਕਾਂ ਨੂੰ, ਦੇਸਾਂ ਵਿਦੇਸ਼ਾਂ ਵਿੱਚ ਬੈਠੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਦੋਸਤੋ ਹੁਣ ਕਿਹਾ ਜਾ ਰਿਹਾ ਹੈ ਕਿ ਜਿਹੜਾ rajvir jawanda ਦਾ ਭਰਾ ਸੀ, ਚਾਚਾ ਜੀ ਦਾ ਮੁੰਡਾ, ਉਹ ਕਾਤਲ ਨਿਕਲਿਆ ਹੈ। ਚਾਚਾ ਜੀ ਦੇ ਮੁੰਡੇ ਨੇ ਇਹ ਕਤਲ ਕਰਵਾਇਆ ਹੈ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਕਿਸੇ ਵਿਆਹ ਸਮਾਗਮ ਦੇ ਵਿੱਚ rajvir jawanda ਦੀ ਉਸ ਚਾਚਾ ਜੀ ਦੇ ਮੁੰਡੇ ਦੇ ਨਾਲ ਕੋਈ ਬਹਿਸ ਹੋ ਜਾਂਦੀ ਹੈ, ਜਿਸ ਬਹਿਸ ਤੋਂ ਬਾਅਦ ਉਸਦੇ ਚਾਚਾ ਜੀ ਦਾ ਮੁੰਡਾ ਇਹ ਕਹਿੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੈਨੂੰ ਪਰਖ ਲਵਾਂਗਾ, ਪਰ ਉਸ ਤੋਂ ਬਾਅਦ ਉਹ ਬਾਜੀ ਹੋਰ ਵੀ ਪਲਟ ਦਿੰਦਾ ਹੈ। rajvir jawanda ਦਿਲ ਦਾ ਭੋਲਾ ਬੰਦਾ ਸੀ, ਉਹ rajvir jawanda ਨੂੰ ਉਲਟ ਮਿੱਠੀਆਂ ਗੱਲਾਂ ਦੇ ਵਿੱਚ ਪਾ ਲੈਂਦਾ ਹੈ। rajvir jawanda ਨੂੰ ਲੱਗਦਾ ਹੈ ਕਿ ਅਜਿਹਾ ਇਸ ਦੇ ਮਨ ਵਿੱਚ ਹੁਣ ਕੁਝ ਵੀ ਨਹੀਂ, ਇਹ ਮੇਰੇ ਨਾਲ ਪਹਿਲਾਂ ਵਾਂਗੂ ਰਹਿੰਦਾ ਹੈ, ਜਦ ਕਿ ਉਹ ਜਾਣ ਬੁੱਝ ਕੇ rajvir jawanda ਦੇ ਨਾਲ ਫਿਰ ਤੋਂ ਪਿਆਰ ਪਾ ਲੈਂਦਾ ਹੈ ਤੇ ਉਸਦੇ ਦੋਸਤਾਂ ਦੇ ਨਾਲ ਪੂਰੀ ਤਰ੍ਹਾਂ ਘੁਲ ਮਿਲ ਜਾਂਦਾ ਹੈ। ਜਦੋਂ ਉਸਦੇ ਦੋਸਤਾਂ ਦੇ ਨਾਲ ਘੁਲ ਮਿਲ ਜਾਂਦਾ ਹੈ ਤਾਂ ਉਸਦੇ ਦੋਸਤਾਂ ਨੂੰ ਤਕਰੀਬਨ ਤਕਰੀਬਨ ਪੰਜ ਤੋਂ ਛੇ ਲੱਖ ਰੁਪਇਆ ਉਸਦੇ ਦੋਸਤਾਂ ਨੂੰ ਦੇ ਕੇ rajvir jawanda ਦਾ ਕਤਲ ਕਰਵਾ ਦਿੰਦਾ ਹੈ। ਜੀ ਹਾਂ ਦੋਸਤੋ, ਤੁਹਾਨੂੰ ਵੀ ਇਹ ਖਬਰ ਸੁਣ ਕੇ ਯਕੀਨ ਨਹੀਂ ਹੋਵੇਗਾ, ਕਿਉਂਕਿ ਦੋਸਤੋ ਇਹ ਉਸਦੇ ਚਾਚਾ ਜੀ ਦੇ ਸਕੇ ਭਰਾ ਨੇ ਕੀਤਾ ਹੈ, rajvir jawanda ਦੇ ਚਾਚਾ ਜੀ ਦੇ ਮੁੰਡੇ ਨੇ ਕੀਤਾ ਹੈ। ਕਿਉਂਕਿ ਦੋਸਤੋ ਅਜਿਹੀ ਹਰਕਤ ਕੀਤੀ ਹੈ ਜਿਸ ਨੂੰ ਸੁਣਨ ਤੇ ਵੀ ਯਕੀਨ ਨਹੀਂ ਹੁੰਦਾ। ਕਹਿੰਦੇ ਹਨ ਜਦੋਂ ਉਹ ਰਾਈਡ ਕਰਨ ਦੇ ਲਈ ਨਿਕਲਣ ਲੱਗਿਆ ਸੀ rajvir jawanda, ਤਾਂ ਉਸ ਨੂੰ ਕੋਲਡ ਡਰਿੰਕ ਦੇ ਵਿੱਚ ਨਸ਼ੀਲੀ ਦਵਾ ਮਿਲਾ ਕੇ ਉਸਦੇ ਦੋਸਤਾਂ ਦੇ ਵੱਲੋਂ ਦੇ ਦਿੱਤੀ ਜਾਂਦੀ ਹੈ, ਜਿਸ ਕਰਕੇ rajvir jawanda ਦੀ ਜਿਹੜੀ ਬਾਈਕ ਦੀ ਰਫ਼ਤਾਰ ਹੁੰਦੀ ਹੈ ਉਹ ਬੇਹੱਦ ਜ਼ਿਆਦਾ ਹੋ ਜਾਂਦੀ ਹੈ ਤੇ ਉਸਦਾ ਜਿਹੜਾ ਮੋਟਰਸਾਈਕਲ ਹੁੰਦਾ ਹੈ ਉਹ ਪਸ਼ੂਆਂ ਦੇ ਵਿੱਚ ਵੱਜਦਾ ਹੈ, ਜਿਸ ਕਰਕੇ ਉਸਦਾ ਭਿਆਨਕ ਐਕਸੀਡੈਂਟ ਹੁੰਦਾ ਹੈ। ਗਰਦਨ ਦੇ ਮਣਕੇ ਟੁੱਟ ਜਾਂਦੇ ਹਨ ਤੇ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ ਤੇ ਉਸਦੇ ਸਿਰ ਦੇ ਵਿੱਚ ਇੰਨੀ ਗੰਭੀਰ ਸੱਟਾਂ ਲੱਗਦੀਆਂ ਹਨ ਕਿ ਉਹ ਆਪਣੀ ਪੂਰੀ ਤਰ੍ਹਾਂ ਸੁੱਧ-ਬੁੱਧ ਖੋ ਬੈਠਦਾ ਹੈ। ਜਿਹੜੇ ਸਾਹ ਹੁੰਦੇ ਹਨ ਉਹ ਸਾਹ ਵੀ ਉਸਦੇ ਬਰਬਾਦ ਕਰ ਦਿੱਤੇ ਜਾਂਦੇ ਹਨ, ਕਿਉਂਕਿ ਉਸਦੇ ਦੋਸਤ ਇੱਧਰ ਉੱਧਰ ਲਿਜਾਣ ਦੀ ਬਜਾਏ ਉਸਨੂੰ ਜਿਹੜੇ ਹਸਪਤਾਲ ਦੇ ਵਿੱਚ ਲੈ ਜਾਣਾ ਸੀ ਨਹੀਂ ਲੈ ਕੇ ਜਾਂਦੇ, ਸਮਾਂ ਬਰਬਾਦ ਕਰ ਦਿੰਦੇ ਹਨ, ਜਿਸ ਕਰਕੇ rajvir jawanda ਦੀ ਮੌਤ ਹੋ ਜਾਂਦੀ ਹੈ ਤੇ ਉਸਦੇ ਚਾਚਾ ਜੀ ਦੇ ਮੁੰਡੇ ਦੇ ਵੱਲੋਂ ਇਹ ਸਾਜ਼ਿਸ਼ ਸਾਰੀ ਰਚ ਇਹ ਸਾਰੀ ਸਾਜ਼ਿਸ਼ ਰਚੀ ਗਈ ਸੀ, ਜਿਸ ਜਿਸ ਕਰਕੇ rajvir jawanda ਦਾ ਕਤਲ ਹੁੰਦਾ ਹੈ, ਨਾ ਕਿ ਅਚਾਨਕ ਮੌਤ, ਨਾ ਕਿ ਇਹ ਐਕਸੀਡੈਂਟ। ਦੋਸਤੋ, ਇਹ ਗੱਲਾਂ ਹੁਣ ਲੋਕਾਂ ਦੇ ਵੱਲੋਂ ਕਮੈਂਟ ਬਾਕਸ ਦੇ ਵਿੱਚ ਕਹੀਆਂ ਜਾ ਰਹੀਆਂ ਹਨ। ਜਿਵੇਂ ਕੋਈ ਇਸ ਵੀਡੀਓ ਦੀ ਪੁਸ਼ਟੀ ਹੋਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਪਰ ਹਾਲੇ ਤੱਕ ਇਹ ਸੌ ਪਰਸੈਂਟ ਵੀਡੀਓ ਸੱਚ ਸਾਬਤ ਨਹੀਂ ਹੋਈ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।